ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਅੱਜ ਬਾਬੇ ਨਾਨਕ ਦੀ ਕਿਰਪਾ ਨਾਲ ਹੁਕਮ ਹੋਇਆ ਤੇ ਆਪਣੀ ਸੋਲਾਂ ਬਾਨਵੇਂ ਵੱਢਣ ਲੱਗੇ ਆ। ਕੰਬਾਈਨ ਆ ਗਈ ਆਪਣੀ ਪੈਲੀ 'ਚ ਲੋਟੇ ਤੇ ਦੋ ਕਿੱਲੇ ਸੋਲਾਂ ਬਾਨਵੇਂ ਲਾਈ ਤੇ ਅਠਾਰਾਂ ਜੂਨ ਨੂੰ ਲਾਈ ਸੀ ਤੇ ਅੱਜ ਅਠਾਰਾਂ ਸਤੰਬਰ ਨੂੰ ਹੀ ਵੱਢਣ ਲੱਗੇ ਆ। ਪੂਰੇ ਤਿੰਨ ਮਹੀਨੇ ਨੱਬੇ ਦਿਨ ਹੋ ਗਏ ਆ। ਤੇ ਵਿਆਹ ਜਿੰਨਾ ਕਹਿੰਦੇ ਚਾਅ ਹੁੰਦਾ ਜਦੋਂ ਕੰਬਾਈਨ ਜੱਟ ਦੇ ਖੇਤ 'ਚ ਆਉਂਦੀ ਆ, ਕਿਸਾਨ ਦੇ ਖੇਤ 'ਚ ਆਉਂਦੀ ਆ ਤੇ ਚਾਅ ਹੀ ਚੜ੍ਹ ਜਾਂਦਾ, ਵਿਆਹ ਜਿੰਨਾ ਕਿਤੇ ਚਾਅ ਹੁੰਦਾ। ਤੇ ਬਾਬਾ ਭਲੀ ਕਰੇ, ਹਰ ਇੱਕ ਦੀ ਫਸਲ ਸੁੱਖ ਸੁਖਾਂ ਨਾਲ ਆਪਣੇ ਘਰ ਆਵੇ ਤੇ ਵਧੀਆ ਵਧੀਆ ਝਾੜ ਨਿਕਲੇ। ਤੇ ਆਪਣੀ ਅੰਬ ਵਾਲੀ ਮੋਟਰ ਤੇ, ਇਹਦਾ ਨਾਮ ਆ ਅੰਬ ਵਾਲੀ ਮੋਟਰ, ਆਪਣੀ ਅੰਬ ਵਾਲੀ ਮੋਟਰ ਤੇ ਆ ਗਏ ਆ। ਤੇ ਸੋਲਾਂ ਬਾਨਵੇਂ ਲਾਈ ਸੀ, ਅਠਾਰਾਂ ਜੂਨ ਨੂੰ ਲਾਈ ਤੇ ਅੱਜ ਅਠਾਰਾਂ ਸਤੰਬਰ ਵਾ। ਤੇ ਲੋਟੇ ਇੱਧਰ ਚੱਲ ਪਈ ਆਪਣੀ। ਤੇ ਬਹੁਤ ਇਹ ਖੁਸ਼ੀ ਦਾ ਤੇ ਭਾਗਾਂ ਭਰਿਆ ਦਿਨ ਹੁੰਦਾ ਵਾ, ਕਿਉਂਕਿ ਜਿੱਦਾਂ ਆਪ ਸਭ ਨੂੰ ਪਤਾ ਹੀ ਆ ਕਿ ਪੰਜਾਬ 'ਚ ਹੜ੍ਹ ਆਉਣ ਕਰਕੇ ਲੱਖਾਂ ਹਜ਼ਾਰਾਂ ਏਕੜ ਫਸਲ ਤਬਾਹ ਹੋਈ ਆ। ਤੇ ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ। ਤੇ ਫਿਰ ਵੀ ਸਾਨੂੰ ਮਹਾਰਾਜ ਨੇ ਇੰਨੇ ਜੋਗਾ ਕੀਤਾ ਵਾ। ਤੇ ਅੱਜ ਮਿਹਨਤ ਦਾ ਫਲ ਜਿਹੜਾ ਉਹ ਮਿਲਣ ਲੱਗਾ ਵਾ, ਆਪਣੀ ਫਸਲ ਵੱਢਣ ਲੱਗੇ ਆ ਤੇ ਕੰਬਾਈਨ ਚੱਲ ਪਈ ਆ। ਤੇ ਬਣੇ ਰਹੋ ਵੀਡੀਓ ਨਾਲ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਕਰਿਓ ਫੋਲੋ ਤੇ ਇਦਾਂ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਮਿੱਤਰੋ, ਇੱਧਰ ਪਹਿਲਾ ਟੈਂਕ ਕੱਢਤਾ ਵਾ। ਭਰ ਕੇ ਕੱਢਿਆ ਕਰ, ਭਰ ਕੇ ਭਰਨ ਦਿਆ ਕਰ ਪੂਰਾ। ਤੇ ਲਓ ਵੀ ਮਿੱਤਰੋ, ਇੱਧਰ ਤੀਜਾ ਟੈਂਕ ਭਰ ਗਿਆ, ਤੀਜਾ ਟੈਂਕ ਕੱਢਣ ਡਿਆ ਪਈ ਆ। ਤੇ ਥਾਂ ਵੀ ਰਹਿ ਗਿਆ ਵਿੱਘਾ ਕੁ ਵੱਢਣ ਵਾਲਾ। ਇੱਧਰੋਂ ਰਹਿ ਗਿਆ ਥਾਂ ਵੱਢਣ ਵਾਲਾ। ਵੀਡੀਓ ਲਾਈਕ, ਕਮੈਂਟ, ਸ਼ੇਅਰ। ਪਿੱਛੇ ਜਾਣ ਦੇ ਮਾਸਾ। ਇੱਧਰੋਂ ਰਹਿ ਗਿਆ ਥਾਂ, ਇੰਨਾ ਕੁ ਰਹਿ ਗਿਆ, ਵਿੱਘਿਓਂ ਵੱਧ ਹੀ ਹੋਣਾ ਮਾਸਾ। ਲਓ ਵੀ ਮਿੱਤਰੋ, ਆਪਣੇ ਇੱਧਰ ਲੱਥ ਲੱਗਾ ਚੌਥਾ ਟੈਂਕ ਤੇ ਰਹਿ ਗਿਆ ਦੋ ਕਨਾਲਾਂ ਥਾਂ ਮਗਰ। ਇੱਧਰ ਮੋਢਾ ਲੈਣ ਵਾਲੇ ਵੀਰ।
ਤੇ ਅਸੀਂ ਇਹਨਾਂ ਮੁੱਢਾਂ ਦੀਆਂ ਗੱਠਾਂ ਨਹੀਂ ਚੁਕਾਉਣੀਆਂ ਅਜੇ। ਅਜੇ ਨਵੰਬਰ 'ਚ ਕਣਕ ਬੀਜਣੀ ਆ, ਅਜੇ ਅਕਤੂਬਰ ਸਾਰਾ ਪਿਆ, ਇਹ ਵਿੱਚੇ ਮੁੱਢ ਗਲਣਗੇ। ਇਹਦੀਆਂ ਗੱਠਾਂ ਨਹੀਂ ਬਣਾਉਣੀਆਂ ਅਸੀਂ, ਇਹਦੇ ਵਿੱਚੇ ਮੁੱਢ ਗਲਣਗੇ ਤੇ ਫੂਸ ਜਾਂ ਜਿਹੜਾ ਉਤਲਾ ਲੈ ਲੂ ਜਾਣਾ ਲੋਕਾਂ ਨੇ ਪੱਠਿਆਂ ਵਾਸਤੇ। ਤੇ ਚੌਥਾ ਟੈਂਕ ਆਪਣਾ। ਚੱਲ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਹੁਤ ਸਪੋਰਟ ਆ ਤੁਹਾਡੀ ਲੋੜ ਦੀ, ਸਪੋਰਟ ਦੀ ਬਹੁਤ ਲੋੜ ਆ। ਏਦਾਂ ਹੀ ਵੱਧ ਘੱਟ ਬੋਲਿਆ ਜਾਂਦਾ ਜੱਟ ਮਾਤਾ। ਤੇ ਆ ਪੰਜਵਾਂ ਟੈਂਕ ਹੁਣ ਅੱਧਾ ਹੋਇਆ ਹੋਣਾ, ਪੂਰਾ ਕੋਈ ਵੀ ਨਹੀਂ ਭਰਿਆ ਹੋਣਾ, ਭਰਨ ਤੋਂ ਪਹਿਲਾਂ ਹੀ ਲਾ ਤੇ। ਵੇਖੋ ਹੁਣ ਕੀ ਝਾੜ ਨਿਕਲਦਾ, ਪੰਦਰਾਂ ਸੋਲਾਂ ਕਿ ਵੀਹ ਤੱਕ ਜਾਂਦਾ। ਮਿੱਤਰੋ, ਵੱਢੀ ਗਈ ਆਪਣੀ ਸੋਲਾਂ ਬਾਨਵੇਂ ਤੇ ਬਾਬਾ ਮਿਹਰ ਕਰੇ, ਧੰਨਵਾਦ ਮਾਲਕ ਦਾ, ਸ਼ੁਕਰ ਆ ਤੇਰਾ। ਤੇ ਇਧਰ ਮੂੰਹ ਨੀ ਕਟਰ ਫੇਰ ਕੇ ਮੁੱਢ ਵੱਢਣ ਡੇ ਆ। ਜਿਹੜਾ ਲਾ ਦਿੱਤਾ ਮੁੰਡੇ ਨੇ।